Punjab ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। Punjab ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾਏਗਾ, ਜੇ ਸਾਡੇ ਨਾਲ ਖੜਾ, ਜਿਹੜਾ ਸਾਡੇ ਨਾਲ ਖਿਆ, ਜਿਹੜਾ ਸਾਡੇ ਨਾਲ ਖਾਊ। Punjab ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਐਸਸੀ ਬੀਸੀ ਸਮਾਜ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। joint action committee ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। Joint gazetted non gazetted federation ਜਿੰਦਾਬਾਦ। ਜਿੰਦਾਬਾਦ, ਮੁਰਦਾਬਾਦ। Punjab ਸਰਕਾਰ ਹਾਏ ਹਾਏ। ਹਾਏ ਹਾਏ ਹਾਏ। Punjab ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਦਲਿਤਾਂ ਦਾ ਹੱਕ ਖਾਣੀ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ। ਮੁਰਦਾਬਾਦ।
ਹਾਂਜੀ ਪਾਲ ਸਾਹਿਬ, ਅੱਜ ਮੀਟਿੰਗ ਰੱਖੀ ਗਈ ਹੈਗੀ, joint action committee ਦੀ ਮੀਟਿੰਗ ਹੋਈ ਹੈ ਤੇ ਕਿਸ ਮੁੱਦਿਆਂ ਤੇ ਮੀਟਿੰਗ ਹੋਈ ਹੈਗੀ ਤੇ ਅਗਲੇ ਪ੍ਰੋਗਰਾਮ ਨੇ ਜਿਹੜੇ ਤੁਸੀਂ ਲਿਖੇ ਨੇ ਉਹਨਾਂ ਬਾਰੇ ਜਾਣਕਾਰੀ ਦਿਓ।
ਅੱਜ ਅਸੀਂ ਲੁਧਿਆਣਾ ਵਿਖੇ gazetted and non gazetted SC BC employees welfare federation Punjab, ਜਿਹੜੀ ਕਿ joint action committee of 27 SC BC employees and social organisation ਦਾ ਇੱਕ ਮੁੱਖ ਅੰਗ ਹੈ, ਉਹਨਾਂ ਨੇ ਸਾਰਿਆਂ ਨੇ ਇੱਥੇ ਮੀਟਿੰਗ ਕੀਤੀ ਹੈ ਔਰ Punjab ਦੇ ਦਲਿਤ ਤੇ ਪਛੜਾ ਸਮਾਜ ਵਿਰੋਧੀ ਵਤੀਰੇ ਦੇ ਖਿਲਾਫ ਸਾਡਾ ਮੀਟਿੰਗ ਸੀ। ਅਸੀਂ ਬੜੇ ਲੰਬੇ ਸਮੇਂ ਤੋਂ ਮੁੱਖ ਮੰਤਰੀ ਤੋਂ ਸੂਬੇ ਦੀ 42% ਆਬਾਦੀ ਦੇ ਮਸਲਿਆਂ ਦੇ ਉੱਤੇ ਸਮਾਂ ਮੰਗਦੇ ਰਹੇ, ਸਾਨੂੰ ਦਿੱਤਾ ਨਹੀਂ। Cabinet sub committee ਬਣਾਤੀ ਗਈ। 22 ਦਸੰਬਰ 22 ਨੂੰ ਮੀਟਿੰਗ ਹੋਈ, ਸਾਰੇ ਹੈੱਡ ਆਫ the departments ਉਹਦੇ ਵਿੱਚ ਸ਼ਾਮਲ ਸੀ। ਉਹਨਾਂ ਨੇ ਸਾਡੇ ਨਾਲ 2.5 ਘੰਟੇ Punjab ਭਵਨ ਚੰਡੀਗੜ੍ਹ ਵਿਖੇ ਮੀਟਿੰਗ ਕੀਤੀ। ਮੀਟਿੰਗ ਉਪਰੰਤ ਉਸ ਵੇਲੇ ਦੇ ਜਿਹੜੇ ਸੋਸ਼ਲ ਜਸਟਿਸ, ਮਿਨੋਰਟੀਜ਼ ਐਂਡ ਇੰਪਾਵਰਮੈਂਟ ਦੇ ਜਿਹੜੇ ਮੁਖੀ ਸੀ, ਐਡੀਸ਼ਨਲ ਚੀਫ ਸੈਕਟਰੀ ਡਿਪਾਰਟਮੈਂਟ ਦੇ ਆਪਣੇ ghainta ਜੀ, ਉਹ ghainta ਜੀ ਕੋਲ, Ramesh Kumar ghainta ਜੀ ਦਾ ਨੋਡਲ ਅਫਸਰ ਬਣਾ ਦਿੱਤਾ ਗਿਆ। ਲਗਾਤਾਰ ਮੀਟਿੰਗਾਂ ਹੋਈਆਂ। 15 ਅਗਸਤ 2023, 15 ਅਗਸਤ 2023 ਨੂੰ ਪੰਜਾਬ ਭਵਨ ਦੇ ਵਿੱਚ 242 ਸਫ਼ਿਆਂ ਦੀ ਸਾਡੇ 31 ਨੁਕਾਤੀ ਮੰਗ ਪੱਤਰ ਦੇ ਉੱਤੇ ਰਿਪੋਰਟ ਤਿਆਰ ਹੋਈ। ਸਾਰੇ ਡਿਪਾਰਟਮੈਂਟਾਂ ਦੀ ਸਟੇਟਸ ਰਿਪੋਰਟ ਉਹਦੇ 'ਚ ਲਾਗੂ ਹੈ ਔਰ ਉਹ ghainta report ਜਿਹੜੀ ਹੈ, ਉਹ ਰਿਪੋਰਟ ਨੂੰ Punjab ਸਰਕਾਰ ਲਾਗੂ ਨਹੀਂ ਕਰ ਰਹੀ। ਉਸ ਰਿਪੋਰਟ ਦੇ ਉੱਤੇ ਸਬ ਕਮੇਟੀ ਸਾਡੇ ਨਾਲ ਮੀਟਿੰਗ ਨਹੀਂ ਕਰ ਰਹੀ। ਇਸ ਕਰਕੇ ਅਸੀਂ ਨਿੱਜੀ ਤੌਰ ਤੇ ਸਬ ਕਮੇਟੀ ਦੇ ਮੈਂਬਰਾਂ ਦੀ ਵੀ ਨਿਖੇਧੀ ਕਰਦੇ ਹਾਂ ਜਿਹੜੇ
ਅੱਛਾ, ਅੱਗੇ ਤੁਸੀਂ ਜਥੇਬੰਦੀ ਐਕਸ਼ਨ ਕੀ ਕਰ ਰਹੀ ਹੈ ਜੀ ਇਸ ਵਿੱਚ?
ਅੱਗੇ ਐਕਸ਼ਨ ਕੀ ਹੋਊਗਾ ਜੀ?
ਅਸੀਂ ਉਸ ਰਿਪੋਰਟ ਨੂੰ ਲਾਗੂ ਕਰਾਉਣ ਦੇ ਲਈ ਬਹੁਤ ਨੇੜਲੇ ਸਮੇਂ ਦੇ ਵਿੱਚ cabinet sub committee ਦੇ ਚੇਅਰਮੈਨ ਹਰਪਾਲ ਸਿੰਘ ਚੀਮਾ ਦਾ ਘਰ ਜਿਹੜਾ ਧੂਰੀ ਰੋਡ ਸੰਗਰੂਰ ਹੈ, ਉਹਨੂੰ ਘੇਰਾਂਗੇ। ਅਮਨ ਅਰੋੜਾ ਜਿਹੜਾ ਉਹਦਾ ਮੈਂਬਰ ਹੈ ਸਬ ਕਮੇਟੀ ਦਾ, ਸੁਨਾਮ ਦੇ ਵਿੱਚ ਉਹਦਾ ਘਰ ਘੇਰਾਂਗੇ। ਆਪਣੇ ਰੋਸ ਦਾ ਪ੍ਰਗਟਾਵਾ ਕਰਾਂਗੇ, ਜਿਹੜਾ ਸਾਡਾ ਡੈਮੋਕ੍ਰੈਟਿਕ ਰਾਈਟ ਹੈ। ਅਸੀਂ ਉਹਦੇ ਬੂਹੇ ਦੇ ਮੋਹਰੇ
ਕੀ ਅੱਜ ਕੋਈ ਡੇਟ ਫਿਕਸ ਕੀਤੀ ਹੈ ਤੁਸੀਂ?
ਉਹਦੀ ਨੇੜਲੇ ਭਵਿੱਖ।
ਓਕੇ।
ਔਰ 6 ਦਸੰਬਰ 2025 ਨੂੰ Punjab ਸਰਕਾਰ ਦੀਆਂ ਚੂਲਾਂ ਹਿਲਾਵਾਂਗੇ। ਬਹੁਤ ਵੱਡਾ ਸਾਰਾ ਸਮਾਜ ਇਕੱਠਾ ਕਰਕੇ ਸੰਗਰੂਰ ਮੁੱਖ ਮੰਤਰੀ ਕੋਠੀ ਘੇਰਾਂਗੇ ਜਾਂ ਚੰਡੀਗੜ੍ਹ ਵਿਧਾਨ ਸਭਾ ਘੇਰਾਂਗੇ। ਇਹ ਅਸੀਂ ਅੱਜ ਫੈਸਲਾ ਕਰ ਦਿੱਤਾ ਹੈ। ਅਕਤੂਬਰ ਦੇ ਵਿੱਚ ਅਸੀਂ ਬਲਾਕਾਂ ਲੈਵਲ ਦੀਆਂ ਤਿਆਰੀਆਂ ਕਰਾਂਗੇ, ਸਤੰਬਰ ਦੇ ਵਿੱਚ ਜ਼ਿਲ੍ਹਿਆਂ ਤਹਿਸੀਲਾਂ ਦੀਆਂ ਤਿਆਰੀਆਂ ਕਰਾਂਗੇ, ਅਕਤੂਬਰ ਦੇ ਵਿੱਚ ਅਸੀਂ ਜਿਹੜਾ ਇਹਦਾ ਆਪਣਾ ਜ਼ਿਲ੍ਹੇ ਪੱਧਰ ਦੀਆਂ ਤਿਆਰੀਆਂ ਕਰਾਂਗੇ। 1 ਅਗਸਤ ਤੋਂ ਅਸੀਂ ਆਪਣਾ ਸੰਘਰਸ਼ ਸ਼ੁਰੂ ਕਰ ਦਿੱਤਾ ਹੈ ਤੇ ਜਾ ਕੇ 6 ਦਸੰਬਰ 2025 ਨੂੰ Punjab ਸਰਕਾਰ ਦੇ ਖਿਲਾਫ ਅੱਜ ਅਸੀਂ ਸੰਘਰਸ਼ ਦਾ ਜਿਹੜਾ ਐਲਾਨ ਕਰ ਦਿੱਤਾ ਹੈ ਤੇ ਉਹਨੂੰ ਅਸੀਂ ਉਦੋਂ ਤੱਕ ਚੈਨ ਨਾਲ ਨਹੀਂ ਜੀਵਾਂਗੇ ਜਿਵੇਂ ਤੱਕ ਇਹ Punjab ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੇ ਨੂੰ ਅਮਲੀ ਰੂਪ ਨਹੀਂ ਦਿੰਦੇ, ਸਾਡੀ ਗੱਲ ਨਹੀਂ ਸੁਣਦੇ, ਸਾਡੇ ਸੰਵਿਧਾਨਕ ਮਸਲੇ ਹੱਲ ਨਹੀਂ ਕਰਦੇ, ਤੇ ਸਾਡੇ ਕੋਲ ਇੱਕ ਇੱਕ ਸੰਵਿਧਾਨਕ ਅਧਿਕਾਰ ਹੈ ਕਿ ਅਸੀਂ ਆਪਣੇ ਹੱਕਾਂ ਦੀ ਰਾਖੀ ਦੇ ਲਈ ਬਾਬਾ ਸਾਹਿਬ ਦੇ ਵੱਲੋਂ ਦਿੱਤੇ ਹੋਏ ਸੰਘਰਸ਼ ਦਾ ਜਿਹੜਾ ਝੰਡਾ ਆ, ਉਹਨੂੰ ਬੁਲੰਦ ਕਰੀਏ ਤੇ ਉਸ ਝੰਡੇ ਨੂੰ ਬੁਲੰਦ ਕਰਦੇ ਹੋਏ ਆਪਣੇ ਸਮਾਜ ਦੀ ਸੇਵਾ ਕਰੀਏ, ਜਿਸ ਸਮਾਜ ਦੀ ਬਦੌਲਤ ਅੱਜ ਅਸੀਂ ਚਿੱਟੇ ਕੱਪੜਿਆਂ ਵਾਲੇ ਬਣੇ ਆ।
ਉਸ ਮੀਟਿੰਗ ਦੇ ਵਿੱਚ ਜਦੋਂ ਉਸ cabinet sub committee ਦੇ ਹੈੱਡ ਜਿਹੜੇ ਉਹ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ Punjab ਸੀ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਸਾਡੀ ਮੀਟਿੰਗ ਜਿਹੜੀ ਆ ਉਹ ਸੀਐਮ Punjab ਭਗਵੰਤ ਮਾਨ ਦੇ ਨਾਲ ਤੈਅ ਹੋਈ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜੀ ਕਮੇਟੀ ਐਵੇਂ ਨਹੀਂ ਬਣੀ, ਇਹ ਗਵਰਨਰ ਆਫ Punjab ਜਿਹੜਾ ਆ ਉਹਦੀ ਮਨਜ਼ੂਰੀ ਨਾਲ ਬਣੀ ਆ। ਤਾਂ ਉਸ ਵੇਲੇ ਇਹ ਸਾਰੀਆਂ ਵਿਚਾਰਾਂ ਹੋਣ ਤੋਂ ਬਾਅਦ ਜਦੋਂ ਜਥੇਬੰਦੀਆਂ ਦੇ chairman convener sir Jasvir Singh Paul ਨੇ ਪੁੱਛਿਆ ਕਿ ਇਸ ਮੀਟਿੰਗ ਦਾ ਜਿਹੜਾ ਰਿਜ਼ਲਟ ਆ ਉਹ ਸਾਨੂੰ ਕਿੰਨੀ ਦੇਰ ਬਾਅਦ ਮਿਲੇਗਾ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਹ ਐਵੇਂ ਹੀ ਨਹੀਂ, ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਇਹ ਤੁਹਾਨੂੰ ਰਿਜ਼ਲਟ ਦਿਆਂਗੇ। ਅੱਜ 22 ਦਸੰਬਰ 22, 23 ਦਸੰਬਰ, 22 ਦਸੰਬਰ 23, 22 ਦਸੰਬਰ 24 ਤੇ ਅੱਜ ਜਿਹੜਾ 13/7/25, ਤੁਸੀਂ ਦੇਖ ਲਓ ਕਿੰਨਾ ਸਮਾਂ ਹੋ ਗਿਆ। ਉਹ ਰਿਪੋਰਟ ਜਿਹੜੀ ਆ ਸੈਕਟਰੀ ਵੈਲਫੇਅਰ ਪੇਸ਼ ਕਰ ਚੁੱਕੇ ਆ ਔਰ ਉਹਨਾਂ ਨੇ ਹਰਪਾਲ ਸਿੰਘ ਚੀਮਾ ਨੂੰ ਜਿਹੜੀ ਉਹ ਰਿਪੋਰਟ ਦੇ ਦਿੱਤੀ ਆ, ਪਰ ਅਜੇ ਤੱਕ ਲਾਗੂ ਨਹੀਂ ਹੋਈ। ਇਸ ਕਰਕੇ
ਜਥੇਬੰਦੀ ਨੇ ਇਹਨਾਂ ਨਾਲ ਸੰਪਰਕ ਕੀਤਾ ਲਾਗੂ ਕਰਨ ਵਾਸਤੇ?
ਬਿਲਕੁਲ, ਬਾਰ-ਬਾਰ ਗਏ ਆ, ਬਾਰ-ਬਾਰ ਅਸੀਂ ਗਏ ਇਹਨਾਂ ਕੋਲ, ਚੀਮਾ ਸਾਹਿਬ ਕੋ ਗਏ ਆ, ਅਰੋੜਾ ਸਾਹਿਬ ਕੋ ਗਏ ਆ। ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਲਾਗੂ ਕਰਦੇ, ਲਾਗੂ ਕਰਦੇ, ਪਰ ਅਮਲੀ ਰੂਪ ਦੇ ਵਿੱਚ ਇਹ ਕੁਝ ਨਹੀਂ ਕਰ ਰਹੇ। ਇਸ ਕਰਕੇ ਸਾਨੂੰ ਹਾਰ ਕੇ ਇਹ ਕਦਮ ਜਿਹੜੇ ਚੁੱਕਣੇ ਪੈ ਰਹੇ ਆ। ਅਸੀਂ ਇਹਨਾਂ ਦਾ ਹੁਣ ਜਿਹੜਾ ਆ ਉਹ ਅੱਜ ਦੀ ਮੀਟਿੰਗ 'ਚ ਫੈਸਲੇ ਕੀਤੇ, ਇਹਨਾਂ ਦਾ ਘਰ ਘੇਰਾਂਗੇ ਤੇ ਘਰ ਘੇਰ ਕੇ ਇਹਨਾਂ ਨੂੰ ਦੱਸਾਂਗੇ ਕਿ ਤੁਸੀਂ ਜਿਹੜਾ ਇਹ ਫੈਸਲਾ ਲਾਗੂ ਨਹੀਂ ਦਲਿਤ ਸਮਾਜ ਦੇ ਲੋਕਾਂ ਦਾ ਕਰ ਰਹੇ ਤੇ ਇਹ ਬਹੁਤ ਵੱਡਾ ਜਿਹੜਾ ਸਾਡੇ ਨਾਲ ਅਨਿਆਂ ਕਰ ਰਹੇ।